ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਵਿੱਚ ਲੁਧਿਆਣਾ ਜਿਮਨੀ ਚੋਣ ਨੂੰ ਲੈ ਕੇ ਕਾਂਗਰਸ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਲੁਧਿਆਣਾ ਜਿਮਨੀ ਚੋਣ ਵਿੱਚ ਕਾਂਗਰਸ ਨੇ ਆਪਣਾ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਜੋ ਇੱਕ ਕਮੇਟੀ ਬਣਾਈ ਹੈ, ਉਸ ਦਾ ਦੋ ਸੀਨੀਅਰ ਲੀਡਰਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਲਈ। ਸੋ ਕਾਂਗਰਸ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਪਹਿਲੀ ਵਾਰ, ਜਿਹੜਾ ਕਿ ਇਹ ਦੋ ਮੈਂਬਰੀ ਕਮੇਟੀ ਬਣਾਈ ਹੈ। ਇਸ ਦੇ ਵਿੱਚ ਕਿਹੜੇ ਨੇਤਾ ਨੇ ਜਿਨ੍ਹਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਇਸ ਸੀਟ ਦੇ ਉੱਪਰ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜੋ ਕਿ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਬਾਰੇ ਅਸੀਂ ਤੁਹਾਡੇ ਨਾਲ ਸਮੇਂ-ਸਮੇਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਸਿਰ ਤੇ ਆ ਗਈ ਹੈ, ਜੋ ਕਿ ਮਈ ਦੇ ਵਿੱਚ ਹੋਣ ਦੀ ਸੰਭਾਵਨਾ ਹੈ, ਜਿੱਥੇ ਆਮ ਆਦਮੀ ਪਾਰਟੀ ਨੇ ਆਪਣਾ ਪਹਿਲਾਂ ਹੀ ਉਮੀਦਵਾਰ ਐਲਾਨ ਦਿੱਤਾ ਸੀ ਤੇ ਕਾਂਗਰਸ ਨੇ ਵੀ ਆਪਣਾ ਉਮੀਦਵਾਰ ਐਲਾਨ ਕਰ ਦਿੱਤਾ, ਭਾਰਤ ਭੂਸ਼ਣ ਆਸ਼ੂ, ਜੋ ਇਸੇ ਹਲਕੇ ਤੋਂ ਦੋ ਵਾਰ ਪਹਿਲਾਂ ਜਿੱਤ ਦਰਜ ਕਰ ਚੁੱਕੇ ਨੇ ਤੇ ਪੰਜਾਬ ਦੀ ਕੈਬਨਿਟ ਦੇ ਵਿੱਚ ਉਹ ਵਜ਼ੀਰ ਵੀ ਰਹਿ ਚੁੱਕੇ ਨੇ, ਜਦੋਂ ਕਿ ਅਕਾਲੀ ਦਲ ਤੇ ਬੀਜੇਪੀ ਵੱਲੋਂ ਅਜੇ ਤੱਕ ਉਮੀਦਵਾਰ ਦੇ ਪੱਤੇ ਨਹੀਂ ਖੋਲ੍ਹੇ ਗਏ। ਸੋ ਕਾਂਗਰਸ ਨੇ ਅੱਜ ਇਸ ਸੀਟ ਦੇ ਉੱਪਰ ਆਪਣੀ ਪੂਰੀ ਦਾਅਵੇਦਾਰੀ ਮਜ਼ਬੂਤ ਕੀਤੀ ਹੋਈ ਹੈ, ਕਿਉਂਕਿ ਦੋ ਵਾਰ ਪਹਿਲਾਂ ਭਾਰਤ ਭੂਸ਼ਣ ਆਸ਼ੂ ਇੱਥੋਂ ਜਿੱਤਣ ਤੋਂ ਬਾਅਦ ਉਹਨਾਂ ਦੇ ਹੌਸਲੇ ਬੁਲੰਦ ਨੇ, ਕਾਂਗਰਸ ਦੇ ਹੌਸਲੇ ਵੀ ਬੁਲੰਦ ਨੇ ਕਿ ਕਿ ਲੋਕ ਹੁਣ ਕਾਂਗਰਸ ਵਾਲੇ ਪਾਸੇ ਲੋਕਾਂ ਦਾ ਝੁਕਾਅ ਹੋ ਚੁੱਕਿਆ, ਜੋ ਕਿ ਲੁਧਿਆਣਾ ਪੱਛਮੀ ਇੱਕ ਐਸਾ ਹਲਕਾ ਹੈ ਜਿੱਥੇ ਕਿ ਕਦੀ ਵੀ ਜਿਹੜੇ ਉਹ ਵੋਟਰ ਉਸ ਲੀਡਰ ਨੂੰ ਪਸੰਦ ਕਰਦੇ ਨੇ ਜਿਹੜਾ ਕਿ ਉਹ ਲੀਡਰ ਉਹਨਾਂ ਦੇ ਵਿੱਚ ਰਹਿੰਦਾ ਹੋਵੇ, ਉਹ ਲੀਡਰ ਉਹਨਾਂ ਨੂੰ ਸਵੇਰੇ ਸ਼ਾਮ ਮਿਲਦਾ ਹੋਵੇ, ਉਹ ਲੀਡਰ ਨਾਲ ਜਿਹੜਾ ਕਿ ਉਸ ਹਲਕੇ ਦੇ ਵਿੱਚ ਉਹਨਾਂ ਹਲਕੇ ਨੂੰ ਨੁਹਾਰ ਬਦਲੇ। ਸੋ ਪਿਛਲੇ ਜੋ ਕਿ ਲਗਭਗ ਢਾਈ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਿਧਾਇਕ ਜੋ ਗੁਰਪ੍ਰੀਤ ਗੋਗੀ ਸੀ, ਉਸ ਦੇ ਵੱਲੋਂ ਇਸੇ ਗੱਲ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਖਿਲਾਫ ਬੀੜਾ ਚੁੱਕਿਆ ਸੀ, ਜਦੋਂ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਰੱਖਿਆ ਹੋਇਆ ਉਹ ਨੀਂਹ ਪੱਥਰ ਵੀ ਉਖਾੜ ਦਿੱਤਾ ਸੀ ਜੇਸੀਬੀ ਲਿਜਾ ਕੇ, ਕਿ ਜਦੋਂ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਵਾਅਦਿਆਂ 'ਤੇ ਅਸੀਂ ਖਰੇ ਨਹੀਂ ਉਤਰ ਰਹੇ, ਤਾਂ ਅਸੀਂ ਲੋਕਾਂ ਦੇ ਵਿੱਚ ਆਪਣਾ ਕੀ ਇਮੇਜ ਲੈ ਕੇ ਜਾਈਏ? ਜਿਸ ਕਾਰਨ ਉਹਨਾਂ ਨੇ ਆਪਣੀ ਸਰਕਾਰ ਦੇ ਖਿਲਾਫ ਵੱਡੀ ਆਵਾਜ਼ ਚੱਕੀ ਸੀ, ਜੋ ਬੁੱਢੇ ਨਾਲੇ ਨੂੰ ਲੈ ਕੇ। ਭਾਵੇਂ ਉਹ ਬੁੱਢੇ ਨਾਲੇ ਦੀ ਬਾਅਦ ਵਿੱਚ ਸਫਾਈ ਕਰਾਉਣ ਸ਼ੁਰੂ ਹੋ ਗਈ, ਪਰ ਗੁਰਪ੍ਰੀਤ ਗੋਗੀ ਜਿਹੜੇ ਕਿ ਅਣਸੁਖਾਵੀਂ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ, ਇਹ ਸੀਟ ਖਾਲੀ ਹੋ ਗਈ, ਜਿੱਥੋਂ ਹੁਣ ਫਿਰ ਜੋ ਆਮ ਆਦਮੀ ਪਾਰਟੀ ਨੇ ਇੱਥੇ ਆਪਣੇ ਇੱਕ ਉਦਯੋਗਪਤੀ ਔਰ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਹੈ। ਪਰ ਸੰਜੀਵ ਅਰੋੜਾ ਦਾ ਇਸ ਹਲਕੇ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਕਦੀ ਇਸ ਹਲਕੇ ਦੇ ਲੋਕਾਂ ਦੀ ਸਾਰ ਨਹੀਂ ਲਈ, ਕਦੀ ਵੀ ਉਹ ਇਸ ਹਲਕੇ ਦੇ ਵਿੱਚ ਉਹਨਾਂ ਨੇ ਕੋਈ ਵੱਡਾ ਕੰਮ ਨਹੀਂ ਕੀਤਾ, ਜਿਸ ਕਰਕੇ ਸੰਜੀਵ ਅਰੋੜਾ ਨੂੰ ਮਿਲਣ ਵਾਸਤੇ ਲੋਕਾਂ ਦਾ ਜਿਹੜਾ ਕਦੀ ਵੀ ਇਹ ਨਹੀਂ ਹੋਵੇਗਾ ਕਿ ਉਹਨਾਂ ਨੂੰ ਮਿਲ ਸਕਣ ਕਰਨਗੇ, ਕਿ ਉਹ ਬਹੁਤ ਵੱਡਾ ਉਮੀਦਵਾਰ ਹੈ, ਉਹ ਬਹੁਤ ਵੱਡਾ ਲੀਡਰ ਹੈ, ਜਿਹੜਾ ਕਿ ਉਦਯੋਗਪਤੀ ਹੈ। ਸੋ ਉਸ ਦੀ ਰਾਜਨੀਤੀ ਨਾਲ ਬਹੁਤ ਥੋੜ੍ਹੀ ਜਿਹੜੀ ਸਾਂਝ ਹੈ, ਜਿਸ ਕਾਰਨ ਲੋਕ ਭਾਰਤ ਭੂਸ਼ਣ ਆਸ਼ੂ ਨੂੰ ਉਮੀਦਵਾਰ ਜਿਹੜੇ ਬਣਿਆ ਅਤੇ ਉਹਨਾਂ ਦੇ ਵਿੱਚ ਜਿੱਤ ਵੇਖ ਰਹੇ ਨੇ। ਸੋ ਇਸ ਨੂੰ ਲੈ ਕੇ ਕਾਂਗਰਸ ਪਾਰਟੀ ਨੇ ਜੋ ਆਪਣੇ ਵੱਲੋਂ ਇਹ ਪਹਿਲੀ ਵਾਰ ਦੋ ਮੈਂਬਰੀ ਕਮੇਟੀ ਬਣਾ ਕੇ ਇਸ ਚੋਣ ਦੇ ਵਿੱਚ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਸੋ ਲੁਧਿਆਣਾ ਜਿਮਨੀ ਚੋਣ ਵਿੱਚ ਜੋ ਕਾਂਗਰਸ ਪਾਰਟੀ ਦੇ ਵੱਲੋਂ ਆਪਣੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਸਲਾਹ ਕਰਕੇ ਇਹ ਦੋ ਮੈਂਬਰ ਲਾਏ ਨੇ, ਜੋ ਪੰਜਾਬ ਕਾਂਗਰਸ ਦੇ ਮਾਮਲਿਆਂ ਦੇ ਇੰਚਾਰਜ ਨੇ ਜਨਰਲ ਸਕੱਤਰ ਭੁਪੇਸ਼ ਬਘੇਲ ਨੇ ਚੰਡੀਗੜ੍ਹ ਵਿੱਚ ਮੀਟਿੰਗ ਕੀਤੀ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਇਹ ਦੋ ਮੈਂਬਰੀ ਕਮੇਟੀ, ਦੋ ਲੀਡਰ ਰਾਣਾ ਗੁਰਜੀਤ ਸਿੰਘ ਤੇ ਦੂਸਰੇ ਸਾਬਕਾ ਮੰਤਰੀ ਸ਼ਾਮ ਸੁੰਦਰ ਅਰੋੜਾ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ ਦੋਨੋਂ ਹੀ ਲੀਡਰ ਜਿਹੜੇ ਨੇ, ਇਹਨਾਂ ਦਾ ਲੁਧਿਆਣਾ ਪੱਛਮੀ ਦੇ ਵਿੱਚ ਚੰਗਾ ਆਧਾਰ ਹੈ, ਜਿਹੜੇ ਕਿ ਰਾਣਾ ਗੁਰਜੀਤ ਸਿੰਘ ਦੁਆਬੇ ਨਾਲ ਸੰਬੰਧਿਤ ਨੇ ਔਰ ਲੁਧਿਆਣਾ ਦੇ ਵਿੱਚ ਜੋ ਕਿ ਇੱਕ ਉਦਯੋਗਪਤੀ ਹੋਣ ਦੇ ਨਾਤੇ ਲੁਧਿਆਣਾ ਵੈਸਟ ਦੇ ਵਿੱਚ ਬਹੁਤ ਸਾਰੇ ਫੈਕਟਰੀ ਮਾਲਕ ਨੇ ਔਰ ਰਾਣਾ ਗੁਰਜੀਤ ਸਿੰਘ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਨੇੜਤਾ ਹੈ। ਔਰ ਇਸੇ ਦੇ ਨਾਲ ਹੀ ਸ਼ਾਮ ਸੁੰਦਰ ਅਰੋੜਾ ਵੀ ਇੱਕ ਜੋ ਅਰੋੜਾ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਔਰ ਲੁਧਿਆਣਾ ਦੇ ਵਿੱਚ ਜੋ ਅਰੋੜਾ ਸਿੱਖ ਜਾਤੀ ਹੈ, ਉਹ ਲੁਧਿਆਣਾ ਵੈਸਟ ਦੇ ਵਿੱਚ ਉਹਨਾਂ ਦੀ ਵੋਟ ਜ਼ਿਆਦਾ ਹੈ, ਜਿਸ ਕਰਕੇ ਸੁੰਦਰ ਸ਼ਾਮ ਅਰੋੜਾ ਦਾ ਵੀ ਪ੍ਰਭਾਵ ਚੰਗਾ ਹੈ ਇਸ ਹਲਕੇ ਦੇ ਵਿੱਚ। ਸੋ ਇਹਨਾਂ ਦੋਨਾਂ ਲੀਡਰਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਲਈ। ਸੋ ਕਾਂਗਰਸ ਕਮੇਟੀ ਦੇ ਦੋ ਇਹ ਮੈਂਬਰ ਲੁਧਿਆਣਾ ਪੱਛਮੀ ਵਿੱਚ ਕਾਂਗਰਸ ਨੂੰ ਜਿਤਾਉਣ ਵਿੱਚ ਕਿੰਨਾ ਕਾਮਯਾਬ ਹੁੰਦੇ ਨੇ ਔਰ ਕਾਂਗਰਸ ਜੇਕਰ ਇਹ ਸੀਟ ਜਿੱਤੀ ਹੈ ਤਾਂ ਦੋ ਹਜ਼ਾਰ ਸਤਾਈ ਦਾ ਇੱਥੋਂ ਮੁੱਢ ਬੱਝ ਜਾਏਗਾ, ਕਾਂਗਰਸ ਦੀ ਸਰਕਾਰ ਬਣਨੀ ਤੈਅ ਹੋ ਜਾਏਗੀ। ਜੇਕਰ ਲੁਧਿਆਣਾ ਪੱਛਮੀ ਦੇ ਵਿੱਚ ਕਾਂਗਰਸ ਸਫਲ ਨਾ ਹੋ ਸਕੀ ਤਾਂ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਨੂੰ ਜਿਹੜਾ ਕਿ ਬਹੁਤ ਅਗਲਾ ਰਾਹ ਔਖਾ ਹੋਵੇਗਾ। ਇਹ ਹੁਣ ਕਾਂਗਰਸ ਦੇ ਉੱਪਰ ਡਿਪੈਂਡ ਹੈ ਕਿ ਇੱਥੋਂ ਆਪਣੀ ਸ਼ੁਰੂਆਤ ਕਰਨੀ ਹੈ ਦੋ ਹਜ਼ਾਰ ਸਤਾਈ ਦੀ, ਜੋ ਅਕਾਲੀ ਦਲ ਵੀ ਕਹਿ ਚੁੱਕਿਆ ਹੈ, ਬੀਜੇਪੀ ਵੀ ਕਹਿ ਚੁੱਕੀ ਹੈ ਔਰ ਕਾਂਗਰਸ ਪਾਰਟੀ ਦੇ ਵੱਲੋਂ ਤਾਂ ਬਹੁਤ ਵੱਡੀ ਦਾਅਵੇਦਾਰੀ ਠੋਕੀ ਜਾ ਰਹੀ ਹੈ ਕਿ ਦੋ ਹਜ਼ਾਰ ਸਤਾਈ ਵਿੱਚ ਕਾਂਗਰਸ ਰਿਪੀਟ ਕਰ ਰਹੀ ਹੈ।